ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਅੱਜ ਇੱਥੇ ਖੜੇ ਹਾਂ ਜੀ ਹਵਾਸ ਪਿੰਡ ਦੇ ਵਿੱਚ। ਹਵਾਸ ਪਿੰਡ ਲੁਧਿਆਣੇ ਸ਼ਹਿਰ ਦੇ ਵਿੱਚ ਹੀ ਪੈਂਦਾ, ਰਾਹੋਂ ਰੋਡ ਦੇ ਉੱਪਰ, ਤੇ ਲੁਧਿਆਣੇ ਸ਼ਹਿਰ ਦੀਆਂ ਬਿਲਕੁਲ ਜੜ੍ਹਾਂ ਦੇ ਵਿੱਚ ਆ। ਉੱਥੇ ਇੱਕ ਪਰਿਵਾਰ ਰਹਿੰਦਾ ਪਿਛਲੇ ਕਾਫੀ ਸਮੇਂ ਤੋਂ। ਇੱਕ ਮੋਟਰ ਦੇ ਉੱਪਰ ਖੜੇ ਹਾਂ ਅਸੀਂ, ਤੁਸੀਂ ਚਾਰੇ ਪਾਸੇ ਨਿਗਾਹ ਮਾਰ ਕੇ ਦੇਖ ਸਕਦੇ ਹੋ, ਆਲੇ ਦੁਆਲੇ ਖੇਤ ਹੀ ਖੇਤ ਆ। ਤਾਂ ਚਾਰੇ ਪਾਸੇ ਖੇਤ ਤੇ ਵਿਚਾਲੇ ਇੱਕ ਪਰਿਵਾਰ ਰਹਿ ਰਿਹਾ ਤੇ ਉਹ ਪਰਿਵਾਰ ਵੀ ਅਪਾਹਜ ਪਰਿਵਾਰ ਆ, ਜਿਹਦਾ ਪਤਾ ਨਹੀਂ ਕੋਈ ਵਾਹਿਗੁਰੂ ਦਾ ਕੀ ਭਾਣਾ ਵਰਤਿਆ ਵੀ ਇਸ ਪਰਿਵਾਰ ਨੂੰ ਜ਼ਮੀਨ ਤੇ ਆ ਗਿਆ ਅਸਮਾਨ ਤੋਂ। ਇਹ ਸੁਰਿੰਦਰ ਸਿੰਘ ਜੀ ਬੈਠੇ ਨੇ, ਬਾਪੂ ਪੈਰਾਲਾਈਜ਼ ਨੇ, ਇਹ ਵੀ ਡਿਸੇਬਲ ਨੇ ਫਿਜ਼ੀਕਲੀ, ਤੁਰ ਫਿਰ ਨਹੀਂ ਸਕਦੇ। ਤੇ ਮਾਤਾ ਜੀ ਬੈਠੇ ਨੇ ਹਰਪਾਲ ਕੌਰ, ਇਹਨਾਂ ਦੇ ਤਾਂ ਤੁਸੀਂ ਹਾਲਾਤ ਦੇਖ ਹੀ ਰਹੇ ਹੋ। ਮਾਤਾ ਦੀਆਂ ਲੱਤਾਂ ਦੋਨੋਂ ਕੱਟੀਆਂ ਹੋਈਆਂ ਗੋਡੇ ਦੇ ਕੋਲੋਂ, ਇਹ ਵੀ ਡਿਸੇਬਲ ਨੇ ਫਿਜ਼ੀਕਲੀ। ਤੇ ਇਹਨਾਂ ਦਾ ਇੱਕ ਪੁੱਤ ਸੀਗਾ ਰਵਨੀਤ ਗਿੱਲ, ਆ ਪਿਆ ਵੀਰ, ਇਹ ਕਿਸੇ ਟਾਈਮ ਵਧੀਆ ਸੀ, ਕਮਾਉਂਦਾ ਸੀ, ਖਾਂਦਾ ਸੀ, ਆਪਣੇ ਮਾਂ-ਬਾਪ ਦਾ ਵੀ ਗੁਜ਼ਾਰਾ ਚਲਾਉਂਦਾ ਸੀ, ਨਾਲ ਮੋਬਾਈਲਾਂ ਦਾ ਕੰਮ ਸਿੱਖਿਆ ਸੀ, ਦੁਕਾਨ ਤੇ ਲੱਗਿਆ ਹੋਇਆ ਸੀ। ਇਸ ਤੋਂ ਪਹਿਲਾਂ ਸਰਦਾਰ ਸੁਰਿੰਦਰ ਸਿੰਘ ਜੀ ਦਾ ਕੰਮ ਬਹੁਤ ਵਧੀਆ ਸੀਗਾ। ਇਹ ਬੈਂਕ ਦੇ ਵਿੱਚ ਇਹਨਾਂ ਦਾ ਕੰਮ ਸੀ, ਸਿਕਿਉਰਿਟੀ ਦੇ ਵਿੱਚ, ਨਾਲੇ ਆਪਣੇ ਜਿਹੜੇ ਹੁੰਦੇ ਕੂਲਰ ਵਗੈਰਾ ਰੈਂਟ ਤੇ ਦਿੰਦੇ ਸੀ, ਜਨਰੇਟਰ। ਬਾਪੂ ਕਿੰਨੇ ਕੂਲਰ ਸੀ ਤੁਹਾਡੇ ਕੋਲੇ?
ਛੱਤੀ ਕੂਲਰ ਜੀ, ਛੱਤੀ ਕੂਲਰ ਤੇ ਅੱਠ ਜਨਰੇਟਰ।
ਕਿੰਨੇ? ਹਾਂਜੀ, ਅੱਠ ਜਨਰੇਟਰ ਸੀਗੇ। ਤੇ ਇਹ ਸਭ ਕਿਰਾਏ ਤੇ ਦੇ ਕੇ ਆਪਦਾ ਵਧੀਆ ਰੋਜ਼ਗਾਰ ਚਲਾਉਂਦੇ ਸੀ, ਵਧੀਆ ਪਰਿਵਾਰ ਦਾ ਗੁਜ਼ਾਰਾ ਚੱਲਦਾ ਸੀ। ਤੇ ਜਦੋਂ ਧੋਖਾ ਦਿੰਦੇ ਆ ਇਨਸਾਨ ਨੂੰ, ਖੂਨ ਨਹੀਂ ਦਿੰਦਾ, ਆਪਦੇ ਹੀ ਦਿੰਦੇ ਆ। ਤੇ ਬਾਪੂ ਨੂੰ ਵੀ ਇਹਦੇ ਆਪਦੇ ਭਰਾ ਨੇ ਧੋਖਾ ਦਿੱਤਾ। ਬਾਪੂ ਦੀ ਕਿੰਨੀ ਜਿੰਨੀ ਕੁ ਜਮ੍ਹਾਂ ਪੂੰਜੀ ਸੀਗੀ, ਬਾਪੂ ਨੇ ਘਰ ਲੈਣ ਦੀ ਖਾਤਰ ਆਪਦੇ ਭਰਾ ਨੂੰ ਫੜਾਤੀ ਵੀ ਮੈਨੂੰ ਘਰ ਲੈ ਦੇ ਕੋਈ। ਤੇ ਉਹ ਜਮ੍ਹਾਂ ਪੂੰਜੀ ਲੈ ਕੇ ਉਹ ਭਰਾ ਨੇ ਬਾਪੂ ਨੂੰ ਝੱਗਾ ਚੱਕਤਾ, ਕਹਿਤਾ ਮੈਂ ਕੁਛ ਨਹੀਂ ਦੇ ਸਕਦਾ। ਯਾਨੀ ਕਿ ਨਾ ਤਾਂ ਇਹਨੂੰ ਮੁੜ ਕੇ ਘਰੇ ਵੜਨ ਦਿੰਦੇ ਆ ਤੇ ਨਾ ਇਹਨੂੰ ਪੈਸੇ ਦਿੱਤੇ। ਉਸੇ ਤਕਲੀਫ ਦੇ ਵਿੱਚ ਬਾਪੂ ਟੈਨਸ਼ਨ ਦੇ ਵਿੱਚ ਅਧਰੰਗ ਦਾ ਅਟੈਕ ਆ ਗਿਆ, ਬਾਪੂ ਮੰਜੇ ਤੇ ਪੈ ਗਿਆ। ਤੇ ਜਿਹੜੇ ਕੂਲਰ ਜਨਰੇਟਰ ਬਾਪੂ ਨੇ ਕਿਰਾਏ ਤੇ ਲਾਏ ਹੁੰਦੇ ਸੀਗੇ, ਜਿਨ੍ਹਾਂ ਦੇ ਮਗਰ ਜਾ ਕੇ ਕਿਰਾਇਆ ਲੈਂਦਾ ਸੀ, ਨਾਲੇ ਜਿੱਥੇ ਜਿੱਥੇ ਚਾਹੀਦੇ ਹੁੰਦੇ ਛੱਡ ਕੇ ਆਉਂਦਾ ਸੀ, ਉਹ ਮਿੱਟੀ ਦੇ ਭਾਅ ਵੇਚੇ। ਛੇ ਛੇ ਸੌ ਰੁਪਏ ਦਾ ਕੂਲਰ ਬਾਪੂ ਦੱਸਦਾ ਵੀ ਇੱਕ ਕੂਲਰ ਛੇ ਸੌ ਰੁਪਏ ਦੇ ਹਿਸਾਬ ਨਾਲ ਵੇਚਿਆ। ਜਨਰੇਟਰ ਵੀ ਇਦਾਂ ਹੀ ਵੇਚਣੇ ਪਏ ਕਿਉਂਕਿ ਬਾਪੂ ਮੰਜੇ ਤੇ ਪੈ ਗਿਆ, ਪਿੱਛੇ ਸੰਭਾਲਣ ਵਾਲਾ ਕੋਈ ਨਹੀਂ ਸੀਗਾ। ਪੁੱਤ ਉਸ ਟਾਈਮ ਇੰਨਾ ਕਾਬਲ ਨਹੀਂ ਸੀਗਾ ਵੀ ਇਹ ਸਾਰੇ ਕੰਮ ਕਰ ਸਕੇ। ਉਸ ਤੋਂ ਬਾਅਦ ਮਾਤਾ ਨੂੰ ਸ਼ੂਗਰ ਹੋ ਗਈ, ਲੱਤਾਂ ਕਾਲੀਆਂ ਹੋ ਗਈਆਂ, ਹਸਪੀਟਲ ਦਾਖਲ ਕਰਾਇਆ। ਡਾਕਟਰ ਕਹਿੰਦੇ ਵੀ ਰਾਤੋਂ ਰਾਤ ਲੱਤਾਂ ਕੱਟਣੀਆਂ ਪੈਣਗੀਆਂ ਦੋਨੋਂ, ਨਹੀਂ ਤਾਂ ਜ਼ਹਿਰ ਫੈਲ ਰਹੀ ਸੀ, ਪੁਆਇਜ਼ਨ ਫੈਲ ਰਹੀ ਸੀਗੀ। ਮਾਤਾ ਦੀ ਜ਼ਿੰਦਗੀ ਦਾ ਵੀ ਸਵਾਲ ਸੀ ਉਸ ਦਿਨ, ਇਹਦੀ ਮੌਤ ਵੀ ਹੋ ਸਕਦੀ ਸੀ। ਇਸੇ ਪੁੱਤ ਨੇ ਪੈਸੇ ਇਕੱਠੇ ਕਰਕੇ ਇੱਧਰੋਂ ਉੱਧਰੋਂ ਕਿਸੇ ਤਰੀਕੇ ਆਪਣੀ ਮਾਂ ਦਾ ਇਲਾਜ ਕਰਾਇਆ ਉਸ ਟਾਈਮ, ਤੇ ਮਾਤਾ ਦੀਆਂ ਲੱਤਾਂ ਕੱਟਣੀਆਂ ਪਈਆਂ ਤੇ ਮਾਤਾ ਨਕਲੀ ਲੱਤਾਂ ਤੇ ਜ਼ਿੰਦਗੀ ਕੱਟ ਰਹੀ ਆ। ਤੇ ਫਿਰ ਸਮੇਂ ਦਾ ਚੱਕਰ ਚੱਲਿਆ, ਮਾਤਾ ਤਾਂ ਜਿਉਂਦੀ ਬਚ ਗਈ, ਪਰ ਪੁੱਤ ਮਰਨ ਵਾਲਾ ਹੋ ਗਿਆ। ਹੁਣ ਹੁਣ ਇਹ ਮੰਜੇ ਤੇ ਪਿਆ, ਇਹਨੂੰ ਟੀਵੀ ਆ, ਪਹਿਲਾਂ ਇਹਨੂੰ ਸ਼ੂਗਰ ਆ, ਤੇ ਹੱਡੀਆਂ ਦਾ ਪਿੰਜਰ ਬਣ ਗਿਆ ਇਸ ਟਾਈਮ ਇਹ। ਹੁਣ ਉਹੀ ਮਾਂ ਬਿਨਾਂ ਲੱਤਾਂ ਤੋਂ ਵਿਚਾਰੀ ਕਿਸੇ ਕਿਵੇਂ ਨਾ ਕਿਵੇਂ ਕਰਕੇ ਪ੍ਰਸ਼ਾਦਾ ਪਾਣੀ ਦਾ ਇੰਤਜ਼ਾਮ ਕਰਦੀ ਆ, ਕਿਵੇਂ ਨਾ ਕਿਵੇਂ ਅਪਾਹਜ ਪਿਓ ਕਿਸੇ ਤੋਂ ਮੰਗ ਤੰਗ ਕੇ ਕੋਈ ਰੋਟੀ ਪਾਣੀ ਦਾ ਇੰਤਜ਼ਾਮ ਕਰਦਾ। ਤੇ ਪਰ ਨਗਰ ਸੱਚੇ ਪਾਤਸ਼ਾਹ ਦੀ ਮਿਹਰ ਨਾਲ ਬੜਾ ਚੰਗਾ ਪਿੰਡ ਆ ਇਹ ਜਿੱਥੇ ਅਸੀਂ ਖੜੇ ਆ। ਬੜੇ ਘੱਟ ਲੋਕ ਨੇ ਅੱਜ ਕੱਲ੍ਹ ਇਦਾਂ ਦੀ ਸੋਚ ਦੇ ਮਾਲਕ, ਇਸੇ ਨਗਰ ਨੇ ਬਹੁਤ ਸਾਥ ਦਿੱਤਾ। ਆਹ ਨਗਰ ਦਾ ਇੱਕ ਵੀਰ ਸੀ ਜਿਹਨੇ ਮੋਟਰ ਦੇ ਉੱਪਰ ਇਹਨਾਂ ਨੂੰ ਰੱਖਿਆ ਹੋਇਆ, ਜਗ੍ਹਾ ਦਿੱਤੀ ਕਮਰਾ, ਉਹ ਵੀ ਤੁਹਾਨੂੰ ਦਿਖਾਉਂਦੇ ਆ ਕਿੱਦਾਂ ਇਹ ਇੱਥੇ ਕਿਵੇਂ ਰਹਿੰਦੇ ਆ। ਤੇ ਫਿਰ ਨਗਰ ਨੇ ਹੁਣ ਇੱਕ ਘਰ ਛੋਟਾ ਜਿਹਾ, ਯਾਨੀ ਕਿ ਇੱਕ ਪਲਾਟ ਆ ਚਾਰ ਕੁ ਮਰਲਿਆਂ ਦਾ, ਉਹ ਸਾਹਮਣੇ ਪਿੰਡ ਦੇ ਵਿੱਚ ਬਣੀ ਹੋਈ ਜਗ੍ਹਾ ਸ਼ਾਇਦ ਇੱਥੋਂ ਦਿਖਾਈ ਨਹੀਂ ਦਿੰਦੀ, ਤੇ ਇੱਕ ਕਮਰਾ ਬਣਿਆ ਹੋਇਆ ਉਹਦੇ ਵਿੱਚ ਉਹਦੀ ਛੱਤ ਵਗੈਰਾ ਬਦਲਣ ਵਾਲੀ ਹੈ, ਤੇ ਚਾਰ ਮਰਲੇ ਜਗ੍ਹਾ ਉਹ ਡੋਨੇਟ ਕੀਤੀ, ਦਾਨ ਕੀਤੀ ਇਸ ਪਰਿਵਾਰ ਦੀ ਖਾਤਰ। ਸੱਚੇ ਪਾਤਸ਼ਾਹ ਮਿਹਰ ਕਰੇ ਉਹਨਾਂ ਵੀਰਾਂ ਤੇ ਜਿਨ੍ਹਾਂ ਦੀ ਸੋਚ ਏਡੀ ਵੱਡੀ ਆ, ਇਸ ਪਰਿਵਾਰ ਦੀ ਖਾਤਰ ਉਹਨਾਂ ਨੇ ਸਾਥ ਦਿੱਤਾ। ਕੀ ਨਾਂ ਉਹਨਾਂ ਦਾ ਵੀਰ?
ਸੁਖਪਾਲ ਸਿੰਘ, ਸਵਰਗਵਾਸੀ ਸੁਖਪਾਲ ਸਿੰਘ ਦਾ ਪਰਿਵਾਰ ਆ ਜੀ, ਗਰੇਵਾਲ।
ਸੁਖਪਾਲ ਸਿੰਘ ਗਰੇਵਾਲ ਦਾ ਪਰਿਵਾਰ ਆ, ਸਵਰਗਵਾਸੀ ਸੁਖਪਾਲ ਸਿੰਘ ਗਰੇਵਾਲ, ਉਹਨਾਂ ਵੱਲੋਂ ਇਹ ਇਹਨਾਂ ਪਰਿਵਾਰ ਨੂੰ ਚਾਰ ਮਰਲੇ ਜਗ੍ਹਾ ਦਿੱਤੀ ਆ। ਤੇ ਉਹਦੇ ਵਿੱਚ ਹੁਣ ਇਹਨਾਂ ਦਾ ਘਰ ਪਾਉਣਾ, ਕਮਰਾ ਪੈਣਾ ਤੇ ਟਾਇਲਟ ਬਾਥਰੂਮ, ਬਿਜਲੀ ਪਾਣੀ ਦਾ ਇੰਤਜ਼ਾਮ ਕਰਨਾ ਵਾ। ਤੇ ਉਹਦੇ ਵਿੱਚ ਅਸੀਂ ਵੀ ਸਹਿਯੋਗ ਦੇ ਰਹੇ ਹਾਂ ਜਿੰਨਾ ਸਾਡੇ ਪਰਿਵਾਰ ਵੱਲੋਂ ਦਿੱਤਾ ਜਾ ਰਿਹਾ ਵਾ, ਬਾਕੀ ਨਗਰ ਨੇ ਵੀ ਸਹਿਯੋਗ ਦਿੱਤਾ ਵਾ। ਤੁਹਾਨੂੰ ਇਹਨੂੰ ਦਿਖਾਉਣ ਦਾ ਇਸ ਪਰਿਵਾਰ ਨੂੰ ਇਹ ਮਤਲਬ ਨਹੀਂ ਵੀ ਤੁਸੀਂ ਇਹਨਾਂ ਦੀ ਮਦਦ ਕਰੋ, ਸੱਚੇ ਪਾਤਸ਼ਾਹ ਵਾਹਿਗੁਰੂ ਨੇ ਮਦਦ ਤਾਂ ਬਹੁਤ ਕਰਤੀ ਪਹਿਲਾਂ ਹੀ, ਹੋਈ ਵੀ ਜਾਣੀ। ਪਰ ਤੁਹਾਨੂੰ ਬੇਨਤੀ ਹੈ ਵੀ ਤੁਹਾਡੇ ਪਿੰਡ 'ਚ, ਤੁਹਾਡੇ ਗਲੀ ਮੁਹੱਲੇ 'ਚ ਕਿਤੇ ਇਦਾਂ ਦਾ ਪਰਿਵਾਰ ਇਹਨਾਂ ਹਾਲਾਤਾਂ ਦੇ ਵਿੱਚ ਰਹਿ ਰਿਹਾ ਹੋਵੇ, ਪਲੀਜ਼ ਬੇਨਤੀ ਆ ਉਹਦੇ ਉਹਦੀ ਹੱਥ ਫੜਿਆ ਕਰੋ, ਉਹਦੀ ਬਾਂਹ ਫੜਿਆ ਕਰੋ, ਉਹਨਾਂ ਨੂੰ ਇੰਨਾ ਜਲੀਲ ਨਾ ਹੋਣ ਦਿਓ, ਇੰਨਾ ਉਹਨਾਂ ਦੀ ਜਿਹੜੀ ਕਹਿੰਦੇ ਡਿਗਨਿਟੀ ਆ, ਜਿਹੜੀ ਉਹਨਾਂ ਦੀ ਇੱਕ ਸੈਲਫ ਰਿਸਪੈਕਟ ਆ, ਉਹਨੂੰ ਟੁੱਟਣ ਨਾ ਦਿਓ, ਉਹਨੂੰ ਮਰਨ ਨਾ ਦਿਓ। ਇਹ ਸਾਡਾ ਹੱਕ ਬਣਦਾ। ਅਸੀਂ ਉਸ ਪੰਜ ਦਰਿਆਵਾਂ ਦੀ ਧਰਤੀ ਆ, ਭਾਈ ਕਨ੍ਹਈਆ ਜੀ ਉਹਨਾਂ ਦੇ ਵਾਰਸ ਆ, ਅਸੀਂ ਭਗਤ ਪੂਰਨ ਸਿੰਘ ਜੀ ਉਹਨਾਂ ਦੇ ਵਾਰਸ, ਜਿਨ੍ਹਾਂ ਨੇ ਸੜਕਾਂ ਤੋਂ ਚੱਕ ਚੱਕ ਲੋਕਾਂ ਨੂੰ ਆਪਣੇ ਗਲ ਨਾਲ ਲਾਇਆ, ਦੁਸ਼ਮਣਾਂ ਦੇ ਵੀ ਉਹਨਾਂ ਨੇ ਪੱਟੀਆਂ ਮੱਲਮ ਪੱਟੀਆਂ ਕੀਤੀਆਂ, ਪਾਣੀ ਪਿਲਾਇਆ, ਜਲ ਛਕਾਇਆ। ਤੇ ਅੱਜ ਸਾਡੇ ਆਪਣੇ ਆਹ ਹਾਲਾਤ ਚਲੇ ਗਏ ਵੀ ਉਹਨਾਂ ਨੂੰ ਇੱਕ ਨਰਕ ਤੋਂ ਵੀ ਮਾੜੇ ਹਾਲਾਤਾਂ ਦੇ ਵਿੱਚ ਜ਼ਿੰਦਗੀ ਜਿਉਣ ਲਈ ਮਜਬੂਰ ਹੋਣਾ ਪਿਆ। ਉਹਦੀ ਤੁਹਾਨੂੰ ਇੱਕ ਐਗਜ਼ਾਮਪਲ ਦਿਖਾਉਂਦੇ ਆ। ਇਸ ਪਰਿਵਾਰ ਦਾ ਜਿਹੜਾ ਇਕਲੌਤਾ ਪੁੱਤ ਆ, ਉਹ ਦੇਖੋ ਕਿੱਦਾਂ ਉਹ ਹੱਡੀਆਂ ਦਾ ਪਿੰਜਰ ਬਣ ਗਿਆ। ਦੇਖੋ ਆਹ ਉਹਦੀਆਂ ਆਹ ਪੱਟ ਆ ਉਹਦੇ, ਤੇ ਆਪਣੀ ਹੱਥ ਦੇ ਵਿੱਚ ਮੁੱਠੀ ਦੇ ਵਿੱਚ ਉਹਦੇ ਪੱਟ ਆ ਰਹੇ ਆ ਦੇਖੋ। ਤੇ ਇਹ ਬੰਦਾ ਮੋਟਰ ਦੇ ਉੱਪਰ ਪਿਆ ਕੀ ਮੰਗ ਰਿਹਾ ਹੈ ਤੁਹਾਤੋਂ ਸਾਰਿਆਂ ਤੋਂ ਇੱਕ ਅਰਦਾਸ ਦੁਆ ਮੰਗ ਰਿਹਾ। ਦੇਖੋ ਫੇਫੜੇ ਕਿੱਦਾਂ ਉਹਨਾਂ ਦੇ ਲੰਗਸ ਸਾਰਾ ਹੱਡੀਆਂ ਦੇ ਪਿੰਜਰ ਬਣ ਗਿਆ ਸਰੀਰ ਇਹਦਾ। ਕਿਸੇ ਟਾਈਮ ਵਧੀਆ ਕਮਾਉਂਦਾ ਸੀ ਵੀਰ, ਵਧੀਆ ਖਾਂਦਾ ਸੀ, ਆਪਣੇ ਮਾਂ-ਬਾਪ ਦੀ ਵੀ ਮਦਦ ਕਰਦਾ ਸੀ, ਆਪਣੇ ਪਰਿਵਾਰ ਨੂੰ ਚਲਾਉਂਦਾ ਸੀ। ਪਰ ਅੱਜ ਇਹ ਡਿਸੇਬਲ ਪਰਿਵਾਰ, ਇਹ ਫਿਜ਼ੀਕਲੀ ਡਿਸੇਬਲ ਪਰਿਵਾਰ ਇੱਕ ਮੋਟਰ ਦੇ ਉੱਪਰ ਗੁਜ਼ਾਰਾ ਕਰ ਰਿਹਾ। ਤੇ ਮੋਟਰ ਦੇ ਉੱਪਰ ਤੁਹਾਨੂੰ ਦਿਖਾਉਣੇ ਆ ਇੱਕ ਕਮਰੇ ਦੇ ਵਿੱਚ ਕਿੱਦਾਂ
ਪਿੱਛੇ ਪਿੱਛੇ।
ਇਹ ਪਰਿਵਾਰ ਟਾਈਮ ਕੱਢ ਰਿਹਾ। ਤੇ ਇਹ ਚੀਜ਼ਾਂ ਸਾਡੇ ਸਮਾਜ ਦਾ ਦੇਖ ਦੇਖ ਸਕਦੇ ਹੋ, ਪਾਣੀ ਦੇ ਵਾਸਤੇ ਚੜ੍ਹਾ ਬਣਿਆ ਹੋਇਆ, ਆਲੇ ਦੁਆਲੇ ਸਾਰੇ ਕਣਕ ਬੀਜੀ ਹੋਈ ਆ।
ਲਾਈਟ ਹੈ ਨਹੀਂ। ਤੇ ਆਹ ਇੱਕ ਕਮਰਾ ਵਾ, ਇਹਦੇ ਵਿੱਚ ਆ ਮੋਟਰ ਵਾਲਾ ਸਾਰਾ ਸਿਸਟਮ ਲੱਗਿਆ ਹੋਇਆ, ਕਰੰਟ ਵੀ ਲੱਗ ਸਕਦਾ ਕਿਸੇ ਪਰਿਵਾਰਕ ਮੈਂਬਰ ਦੇ ਵਿਚਾਰੇ ਦੇ, ਜਾਂ ਕਿੱਦਾਂ ਉਹ ਮਾਤਾ ਡਿਸੇਬਲ ਆ, ਲੱਤਾਂ ਹੈ ਨਹੀਂ, ਕਿੱਦਾਂ ਬੋਕਰ ਨਾਲ ਤੁਰ ਕੇ ਇੱਥੇ ਇਸੇ ਇੱਕ ਛੋਟੀ ਜਿਹੀ ਜਗ੍ਹਾ ਦੇ ਵਿੱਚ ਰੋਟੀ ਪਾਣੀ ਦਾ ਇੰਤਜ਼ਾਮ ਕਰਦੀ ਆ ਆਪਦੇ ਪੁੱਤ ਵਾਸਤੇ। ਆ ਦੋ ਮੰਜਿਆਂ ਦੇ ਉੱਪਰ ਕਿੱਦਾਂ ਉਹ ਪੈ ਕੇ ਗੁਜ਼ਾਰਾ ਕਰਦੇ ਆ। ਆ ਜਿਹੜੇ ਸਮਾਨ ਤੁਹਾਨੂੰ ਦਿਖਦਾ, ਐਂ ਸੰਗਤ ਨੇ ਮਦਦ ਕਰੀ ਹੋਈ ਆ ਤੇ ਉਹਦੇ ਕਰਕੇ ਇਹਨਾਂ ਦੀ ਰੋਟੀ ਪਾਣੀ ਪੱਕਦੀ ਆ। ਤੇ ਉਹ ਮਾਂ ਬਿਨਾਂ ਲੱਤਾਂ ਤੋਂ ਮਾਂ ਜਿਹੜੀ ਪਈ ਆ ਇਸ ਘਰ ਦੇ ਵਿੱਚ "ਹਰਪਾਲ ਕੌਰ", ਉਹ ਇਸ ਪਰਿਵਾਰ ਨੂੰ ਚਲਾਉਂਦੀ ਆ। ਇੱਥੇ ਮੋਟਰ ਤੇ ਬੈਠ ਕੇ ਇੱਕ ਆਪਣੇ ਪੁੱਤ ਨੂੰ ਤੇ ਆਪਣੇ ਪਤੀ ਨੂੰ ਰੋਟੀ ਪਾਣੀ ਦਾ ਇੰਤਜ਼ਾਮ ਕਰਕੇ ਦਿੰਦੀ ਆ। ਤੇ ਆ ਛੋਟਾ ਵੀਰ ਆ ਸਾਡਾ ਗੁਰਦਿੱਤ, ਇਸ ਵੀਰ ਦੇ ਸਦਕਾ ਸਾਨੂੰ ਪਤਾ ਲੱਗਿਆ। ਇਹ ਵੀਰ ਨੇ, ਜਿਵੇਂ ਕੁਝ ਬੰਦੇ ਹੁੰਦੇ ਆ ਪਿੰਡਾਂ ਦੇ ਵਿੱਚ ਆਪਣੇ ਆਪਣੇ ਲੋਕੈਲਿਟੀ ਦੇ ਵਿੱਚ ਜਿਹੜੇ ਵਾਕਈ ਹਿਊਮਨਿਟੀ ਦੇ ਨਾਲ ਖੜਨ ਦੀ ਮਾਦਾ ਰੱਖਦੇ ਆ, ਉਹਨਾਂ ਦੇ ਵਿੱਚੋਂ ਆ ਵੀਰ ਗੁਰਦਿੱਤ। ਇਹਨੇ ਸਾਨੂੰ ਸਾਰਾ ਕੁਝ ਦੱਸਿਆ। ਇਹਨੇ ਵੀਰ ਦੀ ਪਹਿਲ ਕਦਮੀ ਨਾਲ ਹੀ ਸਾਨੂੰ ਪਤਾ ਲੱਗਿਆ ਵੀ ਇੱਥੇ ਇੱਕ ਲੋੜਵੰਦ ਪਰਿਵਾਰ ਰਹਿੰਦਾ ਵਾ। ਤੁਹਾਨੂੰ ਜਿਵੇਂ ਪਹਿਲਾਂ ਵੀ ਅਸੀਂ ਵੀਡੀਓ ਪਾਈ ਸੀ, ਤੁਸੀਂ ਦੇਖਿਆ ਸੀ, ਅਸੀਂ ਪਰਿਵਾਰ ਦੀ ਜਿੰਨੀ ਕੁ ਹੈਲਪ ਕਰ ਸਕਦੇ ਸੀ, ਜੋ ਰਾਸ਼ਨ, ਕੱਪੜਾ, ਮੰਜਾ ਬਿਸਤਰੇ ਦੇ ਵਿੱਚ, ਉਹ ਵੀ ਕੀਤੀ ਸੀ। ਪਰ ਅੱਜ ਹਾਲਾਤ ਇਹ ਆ ਵੀ ਹੁਣ ਪਿੰਡ ਦੇ ਵੀਰਾਂ ਨੇ ਜਦੋਂ ਮਦਦ ਲਈ ਅੱਗੇ ਹੱਥ ਵਧਾਇਆ, ਜਗ੍ਹਾ ਵੀ ਦੇਤੀ ਆ, ਤਾਂ ਫਿਰ ਸਾਡਾ ਵੀ ਹੱਕ ਬਣਦਾ ਵੀ ਜੇ ਪਿੰਡ ਨੇ ਸਹਿਯੋਗ ਦੇਣ ਦਿੱਤਾ, ਜਿਹਨੂੰ ਅਸੀਂ ਵਾਰ-ਵਾਰ ਜਗਾਉਂਦੇ ਰਹਿੰਦੇ ਹਾਂ, ਕਹਿੰਦੇ ਰਹਿੰਦੇ ਵੀ ਸਾਡਾ ਹੱਕ ਬਣਦਾ ਅਸੀਂ ਇਦਾਂ ਦੇ ਲੋੜਵੰਦ ਪਰਿਵਾਰਾਂ ਦੀ ਮਦਦ ਕਰੀਏ, ਤਾਂ ਫਿਰ ਸਾਡਾ ਵੀ ਨਾਲ ਖੜ ਕੇ ਉਹਨਾਂ ਦੇ ਉਸ ਪਰਿਵਾਰ ਦੇ ਨਾਲ ਉਹਦਾ ਸਾਥ ਦੇਣ ਦਾ ਹੱਕ ਬਣਦਾ। ਅੱਜ ਵੀਰ ਇੰਨਾ ਜ਼ਿਆਦਾ ਢਿੱਲਾ, ਪਿਛਲੇ ਦੋ ਤਿੰਨ ਦਿਨਾਂ ਤੋਂ ਖਾਣਾ ਵੀ ਨਹੀਂ ਖਾ ਰਿਹਾ, ਬਹੁਤ ਜ਼ਿਆਦਾ ਬਿਮਾਰ ਹੈ, ਇਹਨੂੰ ਹਸਪੀਟਲ 'ਚ ਐਡਮਿਟ ਕਰਾਉਣ ਦੀ ਲੋੜ ਆ ਸੀ। ਇਸ ਕਰਕੇ ਅੱਜ ਇੱਥੇ ਪਹੁੰਚੇ ਸੀਗੇ ਵੀ ਇਸ ਵੀਰ ਨੂੰ ਹੁਣ ਅਸੀਂ ਹਸਪੀਟਲ 'ਚ ਦਾਖਲ ਕਰਾਉਣ ਲੱਗੇ ਹਾਂ। ਲੁਧਿਆਣੇ ਦੀਪਕ ਹਸਪੀਟਲ ਸਰਾਭਾ ਨਗਰ ਦੇ ਵਿੱਚ ਡਾਕਟਰ ਮਨੀਤ ਦੇ ਅੰਡਰ ਇਹਨਾਂ ਨੂੰ ਐਡਮਿਟ ਕਰਵਾਵਾਂਗੇ ਅਸੀਂ। ਇਹਦੀ ਸਿਹਤਯਾਬੀ ਵਾਸਤੇ ਅਰਦਾਸ ਕਰਿਓ ਤਾਂ ਜੋ ਇਹਦੀ ਜਿਹੜੀ ਜ਼ਿੰਦਗੀ ਦੇ ਵਿੱਚ ਇਹਦੇ ਪੱਟ ਕਾਨਿਆਂ ਵਰਗੇ, ਡੱਕਿਆਂ ਵਰਗਾ ਹੋ ਗਿਆ ਸਰੀਰ ਇਹਦਾ, ਉਹ ਠੀਕ ਹੋ ਕੇ ਇੱਕ ਚੰਗੀ ਸਿਹਤ ਬਜਾਗੀ ਭਰੀ ਜ਼ਿੰਦਗੀ ਜਿਉ ਸਕੇ। ਇਹ ਤੁਹਾਡੀਆਂ ਅਰਦਾਸਾਂ ਤੇ ਦੁਆਵਾਂ ਹੀ ਇਸ ਪਰਿਵਾਰ ਨੂੰ ਹੁਣ ਠੀਕ ਕਰ ਸਕਦੀਆਂ, ਕਿਉਂਕਿ ਇਹ ਕੰਮ ਜਿਹੜਾ ਹੁਣ ਪਿੱਛੇ ਇਨਸਾਨਾਂ ਵਾਲਾ ਸੀ ਉਹ ਤਾਂ ਕਰੀਬ ਹੋ ਹੀ ਗਿਆ ਵਾ, ਘਰ ਲਈ ਜਗ੍ਹਾ ਵੀ ਮਿਲ ਗਈ ਆ, ਬਾਕੀ ਵੀ ਸਾਰੇ ਇੰਤਜ਼ਾਮ ਹੋ ਜਾਣਗੇ। ਤੇ ਜਿਹੜੀਆਂ ਅਰਦਾਸਾਂ ਤੇ ਦੁਆਵਾਂ ਦੀ ਜ਼ਰੂਰਤ ਆ ਵੀ ਇਸ ਮਾਂ ਨੂੰ ਆਪਦੇ ਪਰਿਵਾਰ ਨੂੰ ਦੁਬਾਰਾ ਖੜਾ ਕਰਨ ਦੀ ਖਾਤਰ ਤੇ ਆਪਣੇ ਪੁੱਤ ਨੂੰ ਦੇ ਸਾਰੇ ਉਹ ਅਰਮਾਨ ਪੂਰੇ ਕਰਨ ਦੀ ਖਾਤਰ, ਜਿਹੜੇ ਆਮ ਮਾਂ ਹਰੇਕ ਮਾਂ ਦੇ ਸੁਪਨੇ ਹੁੰਦੇ ਆ ਵੀ ਮੈਂ ਵੀ ਆਪਦੇ ਪੁੱਤ ਨੂੰ ਘੋੜੀ ਚੜ੍ਹਦੇ ਨੂੰ ਦੇਖਾਂ, ਇਸ ਘਰ ਦੇ ਵਾਰਸ ਨੂੰ, ਇਸ ਘਰ ਨੂੰ ਮੈਂ ਚੰਗੇ ਤਰੀਕੇ ਨਾਲ ਸਜਾ ਸਕਾਂ, ਇਸ ਘਰ ਨੂੰ ਚਲਾ ਸਕਾਂ। ਅੱਜ ਇਹ ਮੋਟਰ ਤੇ ਬੈਠੀ ਪਤਾ ਨਹੀਂ ਕਿਹੜੇ ਸੁਪਨੇ ਲੈਂਦੀ ਹੋਊਗੀ, ਆਪਾਂ ਅੰਦਾਜ਼ਾ ਵੀ ਨਹੀਂ ਲਾ ਸਕਦੇ। ਬਿਨਾਂ ਲੱਤਾਂ ਤੋਂ ਇਹ ਮਾਂ, ਬਿਨਾਂ ਹੱਥਾਂ ਤੋਂ ਇਹ ਮਾਂ ਕਿਉਂਕਿ ਹੱਥ ਹੁੰਦੇ ਆ ਮਾਂ ਮਾਂ ਦੇ ਪੁੱਤ, ਪਤੀ, ਉਹ ਵੀ ਡਿਸੇਬਲ ਆ। ਉਹ ਬਾਪੂ ਜੀ ਬੈਠੇ ਨੇ ਸੁਰਿੰਦਰ ਸਿੰਘ ਜੀ, ਚੱਲਣ ਫਿਰਨ ਤੋਂ ਵੀ ਸਮਰੱਥ ਆ। ਮਾਂ ਦੀਆਂ ਲੱਤਾਂ ਹੈ ਨਹੀਂ, ਪੁੱਤ ਮੰਜੇ ਤੇ ਪਿਆ, ਆਖਰੀ ਸਾਹਾਂ ਤੇ ਆ। ਤੇ ਸਾਡਾ ਸਮਾਜ ਆ ਜਿਹੜਾ, ਉਹ ਪਤਾ ਨਹੀਂ ਕਿਸ ਚੀਜ਼ ਦੀ ਵੇਟ ਕਰਦਾ ਰਹਿੰਦਾ। ਸਾਡਾ ਸਿਸਟਮ ਆ ਜਿਹੜਾ, ਉਹ ਪਤਾ ਨਹੀਂ ਕਿਸ ਚੀਜ਼ ਦੀ ਵੇਟ ਕਰਦਾ ਰਹਿੰਦਾ। ਹੈਲਥ ਸਿਸਟਮ ਸਾਡਾ ਇੰਨਾ ਜ਼ਿਆਦਾ ਗੜਬੜਾ ਗਿਆ ਇਸ ਟਾਈਮ। ਇਹਨਾਂ ਨੂੰ ਹੁਣ ਸਿਵਲ ਹਸਪੀਟਲ ਆਪਾਂ ਭੇਜ ਦਈਏ ਐਡਮਿਟ ਕਰਾਉਣ ਲਈ, ਉੱਥੇ ਕੋਈ ਐਡਮਿਟ ਨਹੀਂ ਕਰੂਗਾ ਇਹਨਾਂ ਨੂੰ। ਤੇ ਜੇ ਐਡਮਿਟ ਕਰ ਵੀ ਲਿਆ, ਉੱਥੇ ਕੋਈ ਪ੍ਰੋਪਰ ਟਰੀਟਮੈਂਟ ਨਹੀਂ ਮਿਲੂਗਾ। ਗੰਦ ਦੇ ਢੇਰ ਤੇ ਸੌਣ ਵਾਲਾ ਕੰਮ ਆ ਉੱਥੇ। ਫਿਰ ਅਸੀਂ ਵੋਟਾਂ ਪਾਉਂਦੇ ਹਾਂ, ਟੈਕਸ ਪੇਅਰ ਆ ਅਸੀਂ, ਸਾਰਾ ਕੁਝ ਕਰਦੇ ਹਾਂ, ਤੇ ਫਿਰ ਉਹਦੀ ਸਾਨੂੰ ਸਹੂਲਤ ਕੀ ਮਿਲਦੀ ਹੈ ਜਦੋਂ ਇਸ ਲੈਵਲ ਤੇ ਜਾ ਕੇ ਵੀ ਬੰਦੇ ਨੂੰ ਸਹੂਲਤ ਨਹੀਂ ਮਿਲਦੀ? ਇਸ ਤੋਂ ਵੱਧ ਲੋੜਵੰਦ ਪਰਿਵਾਰ ਹੋਰ ਕੀ ਹੋਊਗਾ? ਹੁਣ ਸਰਕਾਰਾਂ ਨੂੰ ਸਾਡੀਆਂ, ਐਸ ਜੀ ਪੀ ਸੀ ਐਡੀ ਵੱਡੀ ਸੰਸਥਾ ਸਾਡੇ ਹਿੰਦੁਸਤਾਨ ਪੰਜਾਬ ਦੀ, ਵਰਲਡ ਦੀ ਕਹਿ ਸਕਦੇ ਹਾਂ ਅਸੀਂ, ਉਹਦਾ ਪੰਜਾਬ ਦੇ ਬਜਟ ਦੇ ਬਰਾਬਰ ਬਜਟ ਆ। ਉਹ ਕੀ ਕਰ ਰਹੀ ਆ? ਉਹ ਗੁਰਸਿੱਖ ਪਰਿਵਾਰਾਂ ਦੀ ਵੀ ਨਹੀਂ ਸਾਰ ਲੈ ਰਹੇ। ਉਹਨਾਂ ਨੇ ਕਿਹੜੇ ਹਸਪੀਟਲ ਖੋਲ੍ਹੇ ਹੋਏ ਆ ਪੰਜਾਬ ਦੇ ਵਿੱਚ ਜਿੱਥੇ ਬਿਲਕੁਲ ਫ੍ਰੀ ਇਲਾਜ ਹੁੰਦਾ ਹੋਵੇ ਇਦਾਂ ਦੇ ਗੁਰਸਿੱਖ ਪਰਿਵਾਰਾਂ ਦਾ? ਉਹਨਾਂ ਨੇ ਕਿਹੜੇ ਸਕੂਲ ਕਾਲਜ ਖੋਲ੍ਹੇ ਹੋਏ ਜਿੱਥੇ ਬਿਲਕੁਲ ਫ੍ਰੀ ਐਜੂਕੇਸ਼ਨ ਮਿਲਦੀ ਹੋਵੇ ਇਦਾਂ ਦੇ ਗੁਰਸਿੱਖ ਪਰਿਵਾਰਾਂ ਦੇ ਬੱਚਿਆਂ ਨੂੰ? ਇਹ ਸਵਾਲ ਸਾਡੇ ਪੁੱਛਣੇ ਬਣਦੇ ਆ ਜਦੋਂ ਅਸੀਂ ਇਲੈਕਸ਼ਨਾਂ ਹੁੰਦੀਆਂ ਐਸ ਜੀ ਪੀ ਸੀ ਦੀਆਂ, ਜਾਂ ਜਦੋਂ ਸਾਡੇ ਲੋਕਲ ਐਮ ਐਲ ਏ ਆਉਂਦੇ ਆ ਵੋਟਾਂ ਮੰਗਣ ਜਾਂ ਐਮ ਪੀ ਵੋਟਾਂ ਮੰਗਣ, ਸਾਡੇ ਸਵਾਲ ਮੰਗ ਉਹਨਾਂ ਤੋਂ ਪੁੱਛਣੇ ਜਾਇਜ਼ ਆ ਇਹ ਵੀ ਤੁਸੀਂ ਕੀ ਕਰ ਰਹੇ ਹੋ ਸਾਡੀ ਖਾਤਰ? ਕੀ ਸਾਡੇ ਬੱਚਿਆਂ ਨੂੰ ਫ੍ਰੀ ਐਜੂਕੇਸ਼ਨ ਦੇ ਰਹੇ ਹੋ? ਕੀ ਤੁਸੀਂ ਸਾਡੇ ਪਰਿਵਾਰਕ ਬਿਮਾਰ ਪਰਿਵਾਰਕ ਮੈਂਬਰਾਂ ਨੂੰ ਫ੍ਰੀ ਇਲਾਜ ਦੇ ਰਹੇ ਹੋ? ਸਿਰਫ ਦੋ ਚੀਜ਼ਾਂ ਹੀ ਸਾਡੇ ਹਿੰਦੁਸਤਾਨ 'ਚ ਮਿਲ ਜਾਣ ਤਾਂ ਆਉਣ ਵਾਲੇ ਵੀਹ ਸਾਲਾਂ ਦੇ ਵਿੱਚ ਅਸੀਂ ਚੰਗੀਆਂ ਤਕੜੀਆਂ ਕੰਟਰੀਆਂ ਨੂੰ ਪਿੱਛੇ ਛੱਡ ਦਾਂਗੇ। ਐਜੂਕੇਸ਼ਨ ਦੀਆਂ ਦੁਕਾਨਾਂ ਖੁੱਲ੍ਹ ਗਈਆਂ, ਵੱਡੀਆਂ ਵੱਡੀਆਂ ਯੂਨੀਵਰਸਿਟੀਆਂ ਖੁੱਲ੍ਹ ਗਈਆਂ, ਲੱਖਾਂ ਲੱਖਾਂ ਰੁਪਈਆ ਉੱਥੇ ਡੋਨੇਸ਼ਨਾਂ ਦੇ ਕੇ ਵੀ ਅਸੀਂ ਬੱਚਿਆਂ ਨੂੰ ਆਪਦਾ ਉਹ ਭਵਿੱਖ, ਉਹ ਚੰਗੀ ਸਿੱਖਿਆ ਨਹੀਂ ਦੇ ਪਾ ਰਹੇ ਜਿਹੜੀ ਦੇਣੀ ਚਾਹੀਦੀ ਸੀ ਜਾਂ ਜਿਹੜੀ ਉਹਨਾਂ ਨੂੰ ਮਿਲਣੀ ਚਾਹੀਦੀ ਆ। ਤੇ ਉਸੇ ਕਾਰਨ ਹੀ ਇੱਦਾਂ ਦੇ ਪਰਿਵਾਰ ਇੱਦਾਂ ਦੇ ਹਾਲਾਤਾਂ 'ਚ ਰਹਿਣ ਨੂੰ ਮਜਬੂਰ ਹੋ ਜਾਂਦੇ ਆ। ਉਸੇ ਕਾਰਨ ਹੀ ਇੱਦਾਂ ਦੇ ਸਾਡੇ ਭਰਾ ਜ਼ਿੰਦਗੀ ਤੇ ਮੌਤ ਨਾਲ ਲੜਨ ਲਈ ਮਜਬੂਰ ਹੋ ਜਾਂਦੇ ਆ। ਇੱਕ ਛੋਟੀ ਜਿਹੀ ਬਿਮਾਰੀ ਟੀ ਬੀ, ਜਿਹਦੇ ਪਿੱਛੇ ਸਰਕਾਰ ਇੰਨਾ ਢੰਡੋਰਾ ਪਿੱਟਦੀ ਆ ਵੀ ਅਸੀਂ ਡੋਟਸ ਦੀ ਫ੍ਰੀ ਦਵਾਈ ਦਿੰਦੇ ਆ, ਫ੍ਰੀ ਦਵਾਈ ਦਿੰਦੇ ਆ। ਦਵਾਈ ਕੀ ਕਰੂਗੀ? ਦਵਾਈ ਤੱਕ ਇਨਸਾਨ ਪਹੁੰਚ ਹੀ ਨਹੀਂ ਪਾ ਰਿਹਾ। ਜੇ ਦਵਾਈ ਤੱਕ ਪਹੁੰਚ ਗਿਆ, ਹਰ ਰੋਜ਼ ਇਹ ਉੱਥੇ ਮੈਡੀਸਨ ਲੈਣ ਕਿਵੇਂ ਜਾਊਗਾ? ਤੇ ਇਹਨੂੰ ਐਡਮਿਟ ਕਰਨ ਦੀ ਲੋੜ ਆ, ਤੇ ਇਹਨੂੰ ਐਡਮਿਟ ਨਹੀਂ ਕਰ ਰਹੇ ਕਿਉਂਕਿ ਇਹਦੇ ਕੋਲੇ ਪੈਸੇ ਹੈ ਨਹੀਂ ਗੇ। ਪੈਸਾ ਹੀ ਸਭ ਕੁਝ ਹੋ ਗਿਆ। ਇੱਕ ਪੈਸਾ ਇਨਸਾਨ ਦੀ ਸੁਵਿਧਾ ਵਾਸਤੇ ਬਣਾਇਆ ਗਿਆ ਸੀ ਜੀ ਕਿਸੇ ਟਾਈਮ, ਜਿਹੜੇ ਵੀ ਬੁੱਧੀਜੀਵੀ ਨੇ ਬਣਾਇਆ ਸੀ ਵੀ ਸ਼ਾਇਦ ਕਿਸੇ ਇਨਸਾਨ ਦੇ ਚੰਗੇ ਕੰਮ ਲਈ ਵਰਤੋਂ ਜਾਊਗਾ ਪੈਸਾ, ਪਰ ਅੱਜ ਉਹ ਪੈਸੇ ਨੇ ਇਨਸਾਨ ਨੂੰ ਵਰਤਣਾ ਸ਼ੁਰੂ ਕਰਤਾ। ਅੱਜ ਉਹ ਪੈਸਾ ਜਿਹੜਾ ਇੰਨਾ ਹੋੜ ਲੱਗ ਗਈ, ਹਰੇਕ ਬੰਦਾ ਮਾਇਆ ਦਾ ਇੰਨਾ ਜ਼ਿਆਦਾ ਉਹ ਕਰਦਾ, ਆਪਣਿਆਂ ਨੂੰ ਵੀ ਭੁੱਲ ਗਿਆ।
ਇੰਨੀਆਂ ਕੁ ਬੇਨਤੀਆਂ ਜੀ। ਸਾਡਾ ਨੰਬਰ ਸਤਾਨਵੇਂ ਅੱਠ ਸੌ ਤਿੰਨ ਟ੍ਰਿਪਲ ਜ਼ੀਰੋ ਇਕਹੱਤਰ ਆ ਜੀ, ਬਿਆਸੀ ਅੱਠ ਸੌ ਅਠਤਾਲੀ ਤੇ ਟ੍ਰਿਪਲ ਜ਼ੀਰੋ ਇਕਹੱਤਰ ਆ ਜੀ। ਇਹਨਾਂ ਦੋਨਾਂ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਤੁਹਾਡੇ ਨੇੜੇ ਤੇੜੇ ਕੋਈ ਇੱਦਾਂ ਦਾ ਪਰਿਵਾਰ ਇੱਦਾਂ ਦੇ ਮਾੜੇ ਹਾਲਾਤਾਂ ਦੇ ਵਿੱਚ ਰਹਿ ਰਿਹਾ, ਪਲੀਜ਼ ਉਹਦੀ ਮਦਦ ਲਈ ਅੱਗੇ ਆਇਆ ਕਰੋ, ਉਹਦਾ ਸਾਥ ਦਿਆ ਕਰੋ, ਜਿਵੇਂ ਇਸ ਨਗਰ ਨੇ ਦਿੱਤਾ। ਤੇ ਬਾਕੀ ਸ਼ੁਰੂਆਤ ਆਪਾਂ ਆਪਦੇ ਤੋਂ ਹੀ ਕਰ ਸਕਦੇ ਹਾਂ। ਜਿੰਨਾ ਮਰਜ਼ੀ ਕਿਸੇ ਨੂੰ ਨਿੰਦ ਲਈਏ, ਜਿੰਨਾ ਮਰਜ਼ੀ ਕਿਸੇ ਨੂੰ ਮਾੜਾ ਕਹੀ ਚੱਲੀਏ, ਉਹਦੇ ਨਾਲ ਕੋਈ ਫਰਕ ਨਹੀਂ ਪੈਣਾ। ਪਹਿਲਾਂ ਆਪਦੇ ਆਪ ਨੂੰ ਨਿੰਦੀਏ, ਆਪਦੀ ਪੀੜ੍ਹੀ ਥੱਲੇ ਸੋਟਾ ਮਾਰੀਏ, ਤਾਂ ਹੀ ਅਸੀਂ ਕੁਛ ਚੰਗਾ ਸਮਾਜ ਸਿਰਜ ਸਕਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਪਾ ਲਓ ਮਾਤਾ।
ਗੁਰਪ੍ਰੀਤ ਵੀਰ ਜੀ, ਆ ਸਾਨੂੰ ਜਗ੍ਹਾ ਪਿੰਡ ਦੇ ਸਹਿਯੋਗ ਕਰਕੇ ਪਿੰਡ ਦੇ ਵਿੱਚ ਜਗ੍ਹਾ ਮਿਲ ਗਈ ਸਾਨੂੰ। ਅੱਜ ਕੋਈ ਰੋਡ ਦੇ ਲਾਗੇ ਇਹ ਪਿੰਡ ਜਗ੍ਹਾ ਮਿਲ ਗਈ, ਲੇਕਿਨ ਇਹਨੂੰ ਥੋੜ੍ਹਾ ਜਿਹਾ ਤਿਆਰ ਕਰਵਾਉਣਾ ਪੈਣਾ ਸਾਨੂੰ ਸਾਰਿਆਂ ਨੂੰ ਨਾਲ ਰਲ ਕੇ। ਬਾਕੀ ਤੁਹਾਡਾ ਸਹਿਯੋਗ ਚਾਹੀਦਾ ਸਾਨੂੰ ਜੀ। ਬਾਕੀ ਸਾਨੂੰ ਸਹਿਯੋਗ ਦਿੱਤਾ ਪਿੰਡ ਦਿਆਂ ਨੇ, ਜਗ੍ਹਾ ਤਾਂ ਸਾਨੂੰ ਮਿਲ ਗਈ ਆ, ਹੁਣ ਇਹਨਾਂ ਨੂੰ ਤਿਆਰ ਕਰਵਾ ਕੇ ਦੇਣੀ ਪੈਣੀ ਆ। ਨਾ ਇੱਥੇ ਲੈਂਟਰਿੰਗ ਬਾਥਰੂਮ ਆ ਅਤੇ ਨਾ ਦਰਵਾਜ਼ਾ। ਬਾਕੀ ਅੰਦਰ ਕਮਰੇ ਦੀ ਹਾਲਤ ਥੋੜ੍ਹੀ ਜਿਹੀ ਖਰਾਬ ਆ, ਉਹ ਸੈੱਟ ਕਰਵਾਉਣਾ ਪੈਣਾ ਸਾਨੂੰ। ਅਤੇ ਲੇਕਿਨ ਉਹ ਰਹਿ ਰਹੇ ਆ ਪਿੰਡ ਤੋਂ ਇੰਨੀ ਦੂਰ ਰਹਿ ਰਹੇ ਆ ਜੀ ਉਹ।
ਜ਼ੂਮ ਕਰਕੇ ਦੇ ਮੋਟਰ।
ਹਾਂਜੀ, ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦਾ ਜੀ। ਆਹ ਦੇਖੋ, ਉਹ ਮੋਟਰ 'ਤੇ ਬਾਹਰ ਬਾਹਰ ਰਹਿ ਰਹੇ ਆ ਜੀ।
ਮੋਟਰ ਆ।
ਇਹ ਪਿੰਡ ਦੀ ਇੰਨੀ ਦੂਰੀ ਤੋਂ ਰਹਿੰਦੇ ਆ, ਉਹ ਸਾਹਮਣੇ ਮੋਟਰ ਦੇ ਕੋਲ ਜੀ।
ਆ ਸਾਡੇ ਵੀਰ ਜੀ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਪਿੰਡ ਵੱਲੋਂ, ਸੰਗਤ ਵੱਲੋਂ, ਸਾਡੇ ਸਰਦਾਰ ਜੋਗਿੰਦਰ ਸਿੰਘ ਜੀ ਨੰਬਰਦਾਰ ਕੈਨੇਡਾ ਵਾਲੇ, ਇਹਨਾਂ ਵੱਲੋਂ ਕਿ ਜੋ ਇੱਕ ਗਰੀਬ ਸੰਸਥਾ ਦੀ ਸਹਾਇਤਾ ਕਰ ਰਹੇ ਨੇ ਪਰਿਵਾਰ, ਇਹ ਵੀ ਗੁਰਸਿੱਖ ਪਰਿਵਾਰ ਹੈ। ਅਸੀਂ ਇਹਨਾਂ ਦੀਆਂ ਵੀਡੀਓ ਵੀ ਦੇਖਦੇ ਹਾਂ, ਬਹੁਤ ਦੇਖੀਆਂ ਨੇ, ਇਹਨਾਂ ਨੇ ਬਹੁਤ ਸਹਾਇਤਾ ਕੀਤੀ ਹੈ। ਸਤਿਗੁਰ ਪਾਤਸ਼ਾਹ ਕਿਰਪਾ ਕਰਨ, ਇਹਨਾਂ ਤੇ ਮਿਹਰ ਭਰੇ ਹੱਥ ਰੱਖਣ ਕਿ ਇਸੇ ਤਰ੍ਹਾਂ ਹੀ ਗੁਰੂ ਕੀ ਸੰਗਤਾਂ ਦੀ, ਗਰੀਬਾਂ ਦੀ ਮਦਦ ਕਰਦੇ ਰਹਿਣ। ਸਾਡੇ ਵੱਲੋਂ, ਸਾਡੇ ਨਗਰ ਵੱਲੋਂ ਇੱਥੇ ਆਉਣ ਦਾ ਇਹਨਾਂ ਦਾ ਜੀ ਆਇਆਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।
ਅਸੀਂ ਵੀ ਬਹੁਤ ਧੰਨਵਾਦ ਕਰਦੇ ਹਾਂ ਜੀ ਤੁਹਾਡਾ ਸਾਰੇ ਪਿੰਡ ਦਾ ਸਹਿਯੋਗ ਦਾ, ਤੇ ਸੱਚੇ ਪਾਤਸ਼ਾਹ ਮਿਹਰ ਕਰੇ।
ਠੀਕ ਹੈ ਜੀ।
ਇਦਾਂ ਦੇ ਨਗਰ ਨਗਰ ਦੇ ਵਿੱਚ ਇਦਾਂ ਦੇ ਲੋਕ ਹੋਣ ਤਾਂ ਮੈਨੂੰ ਲੱਗਦਾ ਨਹੀਂ ਕੋਈ ਬੰਦਾ ਭੁੱਖਾ ਮਰਦਾ ਜਾਂ ਤੁਹਾਡੇ ਪਿੰਡ
ਸਹੀ ਹੈ।
ਬਿਲਕੁਲ ਬਿਲਕੁਲ
ਦੇ ਸਾਰਾ ਪਿੰਡ ਤਾਂ ਹੈ ਨਹੀਂ, ਇੱਕ ਅੱਧਾ ਘਰ ਹੀ ਹੁੰਦਾ
ਹਾਂਜੀ ਹਾਂ,
ਹੁੰਦਾ ਜੀ,
ਉਹ ਆਪਦਾ,
ਹਾਂਜੀ ਹਾਂਜੀ, ਇੱਕ ਅੱਧਾ ਹੀ। ਹਾਂਜੀ ਹਾਂਜੀ
ਹੁੰਦੇ ਆ ਵਿੱਚ ਕਾਂਗਰੀ ਹੁੰਦੀ ਆ।
ਤੇ ਉਹ ਆਪਦੇ ਜੇ ਆਪਾਂ ਸਾਰੇ ਹੱਥ ਪਾ ਲਈਏ ਤੇ ਮੈਨੂੰ ਲੱਗਦਾ ਉਹਨੂੰ ਉੱਠਣ 'ਚ ਕੋਈ ਟਾਈਮ ਨਹੀਂ ਲੱਗਦਾ।
ਹਾਂ ਜੀ, ਆਪਾਂ ਆਪਣਾ ਪਿੰਡ ਸਾਂਭ ਲਈਏ, ਉਹ ਹੀ ਬਹੁਤ ਆ। ਚਲੋ ਪਿੰਡ ਦੇ ਬੰਦੇ ਸਾਂਭ ਲਾਂਗੇ ਜਿਹੜਾ।
ਬਹੁਤ ਵੱਡੀ ਗੱਲ। ਅਸੀਂ ਤਾਂ ਇਹੀ ਬੇਨਤੀਆਂ ਕਰਦੇ ਰਹਿੰਦੇ ਸਾਨੂੰ ਵੀ ਸਾਰਿਆਂ ਨੂੰ, ਜਿਹੜੇ ਐਨ ਆਰ I ਵੀਰ ਵੀ ਆ, ਵੀ ਆਪਾਂ ਪਿੰਡ ਤੋਂ ਹੀ ਸ਼ੁਰੂ ਕਰੋ ਆਪਦੇ ਤੋਂ।
ਹਾਂਜੀ ਹਾਂਜੀ ਹਾਂਜੀ
ਆਪਣੇ ਪਿੰਡ ਤੇ। ਹਾਂਜੀ
ਤੁਸੀਂ ਹਾਂ ਤੁਸੀਂ ਆਪਦੇ ਪਿੰਡ 'ਚ ਦੇਖੋ, ਕਿਤੇ ਹੋਰ ਦੇਣ ਦੀ ਬਜਾਏ ਆਪਦੇ ਪਿੰਡ, ਜਿਵੇਂ ਬਾਪੂ ਦਾ ਗੁਰੂ ਘਰ ਵੀ ਬਣਾ ਲਿਆ, ਸ਼ਮਸ਼ਾਨ ਘਾਟ ਵੀ ਲੱਗੇ ਹੋਏ ਆ, ਇਹ ਇਕੱਲੇ ਬੰਦੇ ਨੇ ਐਡਾ ਪੁੰਨ ਜੇ ਕਰ ਸਕਦੇ ਤਾਂ ਕਿੰਨੇ ਬੰਦੇ ਐਨ ਆਰ I ਇੱਥੋਂ।
ਹਾਂਜੀ ਹਾਂਜੀ ਅਮ ਗੁਰਪ੍ਰੀਤ ਵੀਰ ਜੀ, ਇਹ ਨਾ ਵਿਚਾਰਾ ਬਹੁਤ ਗਰੀਬ ਪਰਿਵਾਰ ਆ। ਇਹ ਮਾਤਾ ਦੀਆਂ ਦੋਨੇ ਲੱਤਾਂ ਕੱਟੀਆਂ ਹੋਈਆਂ ਨੇ। ਤੁਹਾਡੀਆਂ ਮਾਤਾ ਜੀ ਲੱਤਾਂ ਇਹ ਕਿੱਦਾਂ ਕੱਟੀਆਂ ਗਈਆਂ?
ਸ਼ੂਗਰ ਨਾਲ।
ਸ਼ੂਗਰ ਕਰਕੇ ਹੈ। ਇਹਨਾਂ ਨੂੰ ਇਹਨਾਂ ਦੇ ਪੈਰ ਖਰਾਬ ਹੋ ਗਏ ਵੀਰ ਜੀ, ਇਹ ਡੁਪਲੀਕੇਟ ਲੱਤਾਂ ਲਾਈਆਂ ਹੋਈਆਂ ਨੇ।
ਪੈਰ ਖਰਾਬ ਹੋ ਗਏ ਸੀ ਥੱਲੇ।
ਠੀਕ ਹੈ ਜੀ। ਇਹ ਇਹਨਾਂ ਦਾ ਬੇਟਾ ਆ ਜਿਹਨੂੰ ਟੀਬੀ ਦੀ ਮਾਤਾ ਜੀ ਪ੍ਰੋਬਲਮ ਆ।
ਟੀਬੀ, ਸ਼ੂਗਰ।
ਇੱਕ ਮਿੰਟ ਮਾਤਾ ਜੀ, ਆਹ ਟੀਬੀ ਦੀ ਪ੍ਰੋਬਲਮ ਆ ਵੀਰ ਜੀ। ਆ ਦੇਖੋ, ਇਹ ਵਿਚਾਰਾ ਕਾਫੀ ਟਾਈਮ ਤੋਂ ਬਿਮਾਰ ਆ, ਕਹਿੰਦੇ ਪੰਜ ਸੱਤ ਮਹੀਨੇ ਹੋ ਚੱਲੇ ਆ। ਤੇ ਹੁਣ ਇਹ ਵਿਚਾਰੇ ਸਿਵਲ ਵਾਸਤੇ ਕਹਿ ਰਹੇ ਸੀ। ਸਾਡੇ ਇੱਧਰ ਪਿੰਡ ਕਿਸੇ ਦੀ ਮੋਟਰ ਤੇ ਰਹਿ ਰਹੇ ਆ ਜੀ। ਆ ਕਿਸੇ ਦੀ ਮੋਟਰ ਤੇ ਰਹਿ ਕੇ ਗੁਜ਼ਾਰਾ ਕਰ ਰਹੇ ਆ। ਜਿੱਥੇ ਜਿੱਥੇ ਇਹਨਾਂ ਨੂੰ ਦੱਸੋ ਮੈਂ ਤੁਸੀਂ ਮਾਤਾ ਜੀ ਆਪ ਦੱਸੋ।
ਲਾਈਟ ਵੀ ਹੈ ਨਹੀਂ। ਲਾਈਟ ਵੀ ਹੈ ਨਹੀਂ ਜੀ, ਨਾ ਇੱਥੇ ਬਾਥਰੂਮ ਆ, ਨਾ ਲੈਟਰਿੰਗ ਆ।
ਦੇਖੋ ਜੀ, ਆਹ ਦੇਖੋ, ਇਹਨਾਂ ਦਾ ਸਾਰਾ ਕੁਝ ਇੱਥੇ ਹੀ ਧਰਿਆ ਹੋਇਆ ਆ, ਰੋਟੀ ਪਾਣੀ ਦਾ ਜੋ ਵੀ ਹੈਗਾ ਆ। ਆਹ ਦੇਖੋ, ਬਾਹਰ ਬਾਹਰ ਇਹ ਕਿਤੇ ਖੇਤਾਂ 'ਚ ਮੋਟਰ ਆ ਕਿਸੇ ਦੀ, ਇਹ ਉੱਥੇ ਰਹਿ ਰਹੇ ਆ। ਤੇ ਮੈਨੂੰ ਵੀਰੇ ਦਾ ਪਤਾ ਲੱਗਿਆ, ਜਿੰਨਾ ਜੋਗਾ ਵੀਰ ਜੀ ਮੈਂ ਹੋਊਂਗਾ ਮੈਂ ਇਹਨਾਂ ਦੀ ਮਦਦ ਕਰੂੰਗਾ, ਜੋ ਤੁਸੀਂ ਹੁਕਮ ਲਾਓਗੇ। ਮੈਂ ਵੀ ਇਸ ਪਿੰਡ ਦਾ ਹੀ ਆ। ਤੇ ਬਾਕੀ ਮੈਨੂੰ ਤਾਂ ਬਹੁਤ ਦੁੱਖ ਲੱਗਿਆ ਇਸ ਗੱਲ ਦਾ। ਇਹਨਾਂ ਕੋਲ ਵਿਚਾਰਿਆਂ ਕੋਲ ਨਾ ਪਾਣੀ ਆ ਤੇ ਨਾ ਲਾਈਟ ਦਾ ਕੋਈ ਪ੍ਰਬੰਧ ਆ। ਕਿਸੇ ਦੀ ਮੋਟਰ ਤੇ ਰਹਿ ਰਹੇ ਆ, ਲੱਤਾਂ ਕੱਟੀਆਂ ਹੋਈਆਂ ਨੇ। ਡੈਡੀ ਇਹਨਾਂ ਦਾ ਐਕਸੀਡੈਂਟ ਹੋਇਆ, ਉਹ ਬਾਹਰ ਸਾਡੇ ਅੱਡੇ 'ਤੇ ਬੈਠਾ ਹੋਇਆ, ਟੈਂਪੂ ਦੀ ਵੇਟ ਕਰ ਰਿਹਾ ਸੀ।
ਅਧਰੰਗ ਹੋਇਆ ਹੋਇਆ ਜੀ।
ਉਹਨੂੰ ਅਧਰੰਗ ਹੋਇਆ ਜੀ। ਇਹਨਾਂ ਦਾ ਵੀ ਜੀ ਇਲਾਜ ਆਪਾਂ ਕਰਵਾਉਣਾ ਹੈ, ਜਿੱਦਾਂ ਵੀ ਹੋਇਆ ਤੁਹਾਡੇ ਸਹਿਯੋਗ ਨਾਲ। ਜਿੱਥੇ ਤੁਸੀਂ ਹਜ਼ਾਰਾਂ ਲੋਕਾਂ ਦੇ ਵੀਰੇ ਇਲਾਜ ਕਰਾਉਂਦੇ ਹੋ, ਉੱਥੇ ਗਰੀਬ ਦਾ ਵੀ ਇਲਾਜ ਕਰਵਾਓ। ਜਿੰਨੇ ਜੋਗੀ ਸਾਡੀ ਅੰਦਰਲੀ ਸ਼ਰਧਾ ਵੀਰੇ ਹੋਏਗੀ, ਅਸੀਂ ਉਨੀ ਜ਼ਰੂਰ ਮਦਦ ਇਹਨਾਂ ਦੀ ਆਪਣੇ ਵੱਲੋਂ ਵੀ ਕਰਾਂਗੇ।